ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ ਜੀ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ ਜੀ। ਤੇ ਆ ਗਏ ਸੀ ਬਈ ਆਪਾਂ ਇੱਧਰਲੇ ਘਰੇ, ਤੇ ਆ ਕੇ ਆਪਾਂ ਆਪਣੇ Kabootar ਛੱਡ ਲਏ। ਤੇ ਬਾਕੀ ਆਂਡਿਆਂ ਤੇ ਬੈਠੀਆਂ ਨੇ ਕਬੂਤਰੀਆਂ। ਬੱਚੇ ਬੁੱਚੇ ਬਿਠਾਈਏ ਛਤਰੀ ਤੇ ਬਈ। ਆਹ ਕਬੂਤਰੀ ਯਾਰ, ਉਹ Kabootar ਨਾਲ ਲਾਉਣੀ ਦੀ, ਲਾਲ ਸਿਰ ਨਾਲ ਲੱਗ ਗਈ ਹਰੇ ਭੱਲੇ ਹੀ। ਚੱਲ ਕੋਈ ਗੱਲ ਨਹੀਂ ਬਾਈ, ਇਹ ਤਾਂ ਚੱਲਦੀ ਰਹਿੰਦਾ ਇੰਨਾ ਕੁ। ਦਾਣੇ ਪਾ ਦਈਏ। ਕਾਲਖੀ ਆਂਡਿਆਂ ਤੇ ਬੈਠੀ ਆ ਆਪਣੀ, ਮਸਾਂ ਧਰੇ ਨੇ ਆਂਡੇ ਕਾਲਖੀ ਨੇ ਦੁਬਾਰੇ ਬਾਈ ਮਸਾਂ। ਤੇ ਇਹਨਾਂ ਨੂੰ ਵੱਡੇ ਕਬੂਤਰਾਂ ਨੂੰ ਵੀ ਥੋੜ੍ਹੀ ਜਿਹੀ ਸੋਇਆਬੀਨ ਪਾਈਏ ਯਾਰ, ਜੇ ਖਾਣਗੇ। ਬਾਜਰਾ ਤਾਂ ਖਾਂਦੇ ਹੀ ਰਹਿੰਦੇ ਨੇ, ਮੂੰਗੀ ਵੀ ਪਾ ਦਈਏ। ਅੱਜ ਓਟਸ ਨਹੀਂ ਪਾਉਂਦੇ ਬਈ। ਚੱਕੋ ਭਾਈ, ਇਹ ਲਓ ਖਾਓ ਦਾਣੇ ਆਪਦੇ। ਤੇ ਹੁਣ ਆਪਾਂ ਬੱਚੇ ਬੁੱਚੇ ਬੰਨ੍ਹਦੇ ਯਾਰ ਤਾਂ ਹਨਾ, ਨਾ ਤਾਂ ਬੱਚੇ ਛਤਰੀ ਤੇ ਬਿਠਾ ਦਈਏ, ਨਾ ਉਹ ਬੱਚਾ ਬਿਠਾ ਬੰਨ੍ਹ ਦਈਏ ਛਤਰੀ ਤੇ। ਨਿੰਮੂ ਵਾਲਾ ਉਹ ਵੀ ਦਿਖਾਈਏ ਛਤਰੀ, ਧੁੱਪ ਧੱਪ ਫੇਰ ਸੈੱਟ ਆਊਗਾ ਉਹ। ਤੇ ਜਾਂ ਪਹਿਲਾਂ ਬੰਨ੍ਹ ਬੁੰਨ ਲਾ ਬਾਈ, ਫਿਰ ਕਰਦੇ ਆ ਦੁਬਾਰੇ ਵੀਡੀਓ ਕੰਟੀਨਿਊ। ਲਓ ਜੀ, ਆਪਾਂ Kabootar ਆਪਣੇ ਤਾਹਾਂ ਬੰਨ੍ਹ ਤੇ, ਤੇ ਉਹ ਆਪਣੇ Kabootar ਦੇ ਫੁੰਸੀ ਹੋਈ ਤੀ ਯਾਰ, ਉਹਨੂੰ ਟੈਟਰਾਸਾਈਕਲਿਨ ਦੇ ਕੇ ਹੈ ਨਾ, ਚੁੰਡੀ ਟੈਟਰਾਸਾਈਕਲਿਨ ਦੇ ਕੇ ਆਪਾਂ ਤੇ ਪਾਣੀ 10 ml ਚ ਪਾਣੀ ਚ ਦੇ ਕੇ ਉਹਨੂੰ ਤਾਹਾਂ ਬਿਠਾਤਾ, ਉਹ ਬੈਠਾ ਉਹ। ਤੇ ਬਾਕੀ ਸਿਸਟਮ ਸਾਰਾ ਸੈੱਟ ਆ ਆਪਣਾ। ਇਹਨਾਂ ਨੂੰ ਦਾਣੇ ਪਾਤੇ ਆਪਣੇ ਜਾਨਵਰਾਂ ਨੂੰ, ਦਾਣੇ ਇਹਨਾਂ ਨੇ ਲੈ ਖਾ। ਤੇ ਉਹ ਛੋਟੇ ਬੱਚਿਆਂ ਨੂੰ ਵੀ ਛੋਲੇ ਪਾਵਾਂਗੇ ਹੁਣ, ਮਾੜਾ ਜਿਹਾ ਠਹਿਰ ਜਾਈਏ ਥੋੜ੍ਹਾ ਜਿਹਾ, ਜਦੋਂ ਲਾਹਾਂਗੇ ਉਹਨਾਂ ਨੂੰ ਵੀ, ਦੋ ਵਿੱਚ ਬੈਠੇ ਨੇ ਉਹਨਾਂ ਨੂੰ ਵੀ ਲਾਹ ਕੇ ਨਾਲ ਹੀ ਪਾ ਦਾਂਗੇ ਛੋਲੇ। ਤੇ ਬਸ ਓਕੇ ਦੀ ਰਿਪੋਰਟ ਹੋ ਜੂਗੀ। ਤੇ ਇਹ ਖਾ ਲਏ ਇਹਨਾਂ ਨੇ ਬਈ ਦਾਣੇ ਦੂਣੇ ਜਿਹੇ ਨਾ ਜਿੰਨੇ ਕੁ ਖਾਣੇ ਸੀ। ਹੁਣ ਚੱਲ ਗੇੜੇ ਗੂੜੇ ਦੇ ਲੈਣ ਦੇ ਇਹਨਾਂ ਨੂੰ ਹਵਾ ਬਾਹਰੇ। ਵੱਡੇ ਜਾਨਵਰ ਨੇ, ਕਿਹੜਾ ਆਪਾਂ ਉਡਾਉਣੇ ਨੇ, ਜਦੋਂ ਉਡਾਉਣੇ ਉਦੋਂ ਬੰਦ ਕਰ ਲਾਂਗੇ। ਆਹ ਉਡਾਉਣਾ ਗਾ ਚਿੱਟੀਆਂ ਬੋਝੀਆਂ ਜੀ ਉਡਾਵਾਂਗੇ ਗਰਮੀਆਂ 'ਚ, ਉਹ ਬੰਦ ਕਰ ਲਾਂਗੇ ਉਹਨੂੰ, ਗਿੱਝ 'ਚ ਛਤਰੀ ਛੁਤਰੀ ਲਾ ਲਾਂਗੇ। ਐਡਾ ਕੋਈ ਚੱਕਰ ਨਹੀਂ ਹੁੰਦਾ ਜਾਨਵਰ ਦਾ।
ਬਸ ਹੁਣ ਆਪਾਂ ਲਾ ਲੂ ਕੇ ਕਰਦੇ ਹਾਂ ਵੀਡੀਓ ਕੰਟੀਨਿਊ, ਇਹਨਾਂ ਨੂੰ ਫਿਰ ਲੈਣ ਦੇ ਉਰੇ। ਲਓ ਜੀ ਬਾਈ, ਹੁਣ ਆਪਾਂ ਬੱਚਿਆਂ ਨੂੰ ਲਾਉਣੇ ਥੋੜ੍ਹੇ ਜਿਹੇ ਛੋਲੇ। ਆਹ ਕਬੂਤਰਾਂ ਨੂੰ ਪਾਣੀ ਪੂਣੀ ਧਰਤਾ, ਪਾਣੀ ਪੂਣੀ ਪੀ ਰਹੇ ਨੇ। ਛਾਦਰੀ ਤੋਂ ਲਾ ਤੇ ਸਾਰੇ ਕਬੂਤਰ ਬਈ। ਚੱਕੋ ਭਾਈ ਛਕੋ। ਤੇ ਇਹਨਾਂ ਨੂੰ ਹੁਣ ਰੱਖ ਦਈਏ ਥੋੜ੍ਹਾ ਜਿਹਾ ਪਾਣੀ। ਪਾਣੀ ਕਿਉਂ ਪੀਣਗੇ ਜ਼ਰੂਰ, ਮੈਨੂੰ ਪਤਾ। ਨਿੱਘਾ ਕਰਿਆ ਸੀ ਬਈ ਪਾਣੀ। ਉਹੀ ਪਾਣੀ। ਚੱਕੋ, ਪੀਓ ਭਾਈ ਪਾਣੀ, ਸੁਣੋ ਕਹਾਣੀ। ਚੱਕੋ, ਛੋਲੇ ਦੇ ਉੱਤੇ ਪਾ ਇਹਨਾਂ ਨੂੰ, ਹੁਣ ਛੋਲੇ ਖਾ ਲੈਣਗੇ ਜਿਹੜੇ ਖਾਣੇ ਹੋਣਗੇ। ਬੱਚਾ ਯਾਰ ਸੈੱਟ ਨਹੀਂ ਹੈਗਾ ਉਹ ਆਪਣਾ ਬਾਈ, ਬਾਕੀ ਚੱਲ ਦੇਖਦੇ ਹਾਂ। ਆ ਤਾਂ ਗਿਆ ਥੱਲੇ, ਲੱਗ ਤਾਂ ਗਏ ਛੋਲੇ ਜੇ ਖਾਣ, ਮੂੰਹ ਮਾਰਨ। ਉਹ ਵੀ ਸੈੱਟ ਖਾ ਲੈਣਗੇ ਛੋਲੇ। ਤੇ ਬਾਕੀ ਆਹ ਜਾਨਵਰ ਆਪਣੇ ਫਿੱਟ ਨੇ ਜਮਾਂ। ਪਾਣੀ ਪੂਣੀ ਗਰਮ ਨਿੱਘਾ ਪਾਇਆ, ਭਾਫਾਂ ਛੱਡਦਾ ਪਾਣੀ ਜਿਹਾ। Kabootar ਅੱਜ ਹੈਪੀ ਨੇ ਵੀ ਨਹੀਂ ਛੱਡਿਆ ਅੱਜ ਤੱਕ ਕਬੂਤਰ। ਆਹ ਹੋਰ ਕਿਸੇ ਪਾਸੇ ਮੂੰਹ ਜਿਹਾ ਮਾਰੀ ਜਾਂਦੇ ਵੀ ਛੋਲੇ ਨਹੀਂ ਖਾਂਦੇ। ਖਾ ਲੈਣਗੇ ਵਾਲੇ ਛੋਲੇ। ਖਾਂਦੇ ਨੇ ਹੁਣ ਤਾਂ, ਚੱਕਦੇ ਨੇ। ਐਂ ਆਦਤ ਪਊਗੀ, ਜੇ ਛੋਲੇ ਖਾਣਗੇ ਫਿਰ ਰਾਜੀ ਹੋਣਗੇ ਬਈ ਇਹ। ਛੋਲਿਆਂ ਨਾਲ ਹੀ ਰਾਜੀ ਹੋਣਗੇ, ਕਹਿਣ ਦਾ ਮਤਲਬ ਹੁੰਦਾ ਫਿਰ ਰਾਜੀ ਵੀ ਨਹੀਂ ਹੋਣੇ। ਆਹ ਵੱਡੇ ਤਾਂ ਖੋਲ੍ਹੇ ਨਹੀਂ ਹੈਗੇ, ਇਹਦਾ ਹੁਣ ਹੱਥ ਨਹੀਂ ਪਾਵਾਂਗੇ ਇਹਨਾਂ ਦਾ ਦਾਣੇ ਆ ਕੇ। ਅੱਜ ਦਾ ਸੁਨੇਹਾ ਆ ਜੂ ਮੇਰੇ ਹਿਸਾਬ ਨਾਲ, ਮੈਂ ਪੇਪਰ ਨਹੀਂ ਹੈਗਾ ਮੇਰਾ, ਬਾਕੀ ਮੈਂ ਦੇਖਦਾ ਕੀ ਸਿਸਟਮ ਬਣਦਾ। ਤੇ ਦੋ ਕਬੂਤਰੀਆਂ ਨੇ ਆਪਣੀਆਂ ਨੇ ਬਈ ਆਂਡੇ ਧਰ ਰੱਖੇ ਨੇ, ਹਨਾ। ਤੇ ਇੱਕ ਤਾਂ ਉਹ ਬੋਦੀ ਵਾਲੀ ਬੈਠੀ ਹੈ ਆਂਡਿਆਂ 'ਤੇ, ਚੈੱਕ ਕਰੋ ਹਨਾ। ਤੇ ਦੂਜੀ ਕਾਲਖੀ ਬੈਠੀ ਆ ਬਾਈ। ਤੇ ਬਾਕੀ ਆ ਕਬੂਤਰੀ ਮਿਲ ਗਈ ਕਬੂਤਰ ਨਾਲ, ਉਹ ਲਾਲ ਸਿਰ ਨਾਲ ਉਹ ਪੈਂਦਾ ਮਿਲ ਗਈ, ਪਰ ਉਹ ਰੱਖਣੇ 'ਚ ਬੈਠੀ ਆ। ਆਹ ਕਾਲਖੀ ਇਹਦੇ ਨਾਲ ਮਿਲਾਉਣੀ ਆ ਯਾਰ ਹਲੇ, ਜੇ ਤੋਂ ਇਹਨਾਂ 'ਚ ਜੋੜੀਆਂ ਦੋ ਅੱਡ ਹੋਣ ਫੇਰ ਕੋਈ ਸਿਸਟਮ ਬਣੇ ਅਸਲ ਦੇ ਵਿੱਚ ਤਾਂ। ਚਲੋ ਦੇਖਦੇ ਹਾਂ, ਕਰਦੇ ਹਾਂ ਕੋਈ ਸਿਸਟਮ, ਕੋਈ ਦਿੱਕਤ ਨਹੀਂ। ਦਾਣੇ ਦੂਣੇ ਉਹਨਾਂ ਨੂੰ ਪਾ ਤੇ ਹੁਣ ਆਪਾਂ ਚੱਲੀਏ ਘਰੇ। ਇਹ ਪਾਣੀ ਪੂਣੀ ਇਹਨਾਂ ਨੇ ਪੀ ਲਿਆ। ਓਹੋ ਹੋ ਹੋ, ਆਪਾਂ ਨਹਾਉਣ ਨੂੰ ਕੀ ਹੋਇਆ ਯਾਰ, ਤੂੰ ਤਾਂ ਪਤੰਦਰਾ ਗੱਲ ਹੀ ਹੋਰ ਕਰਤੀ ਸੀ।
ਤੇ ਚਲੋ ਬਈ, ਦਾਣੇ ਦੂਣੇ ਇਹਨਾਂ ਨੂੰ ਮੈਂ ਪਾ ਤੇ, ਹੁਣ ਘਰੇ ਚੱਲਦੇ ਆ। ਆਥਣੇ ਕਰਾਂਗੇ ਵੀਡੀਓ ਆ ਕੇ। ਛਤਰੀ ਉਤਰ ਲਾਹ ਤੇ ਸਾਰੇ ਜਾਨਵਰ ਇੱਕ ਵਾਰ, ਡਨ ਕਰਤਾ ਪ੍ਰੋਗਰਾਮ। ਹੁਣ ਆਥਣੇ ਮਿਲਦੇ ਆ। ਛੋਲੇ ਇਹਨਾਂ ਨੂੰ ਪਾ ਤੇ ਸੀ ਥੋੜ੍ਹੇ ਜਿਹੇ, ਖਾਣੇ ਹੋਣਗੇ ਖਾ ਲੈਣਗੇ, ਨਹੀਂ ਖਾਣੇ ਹੋਣਗੇ ਇਹਨਾਂ ਦੀ ਮਰਜ਼ੀ ਆ, ਜਦੋਂ ਭੁੱਖ ਲੱਗੂ ਉਦੋਂ ਖਾ ਲੈਣਗੇ ਹੁਣ, ਹਨਾ। ਬਸ ਲਾਈਟਾਂ ਲੂਟਾਂ ਆਪਾਂ ਕਰਤੀ ਆ ਬੰਦ, ਛਤਰੀ ਆਪਣੀ ਪੱਕੀ ਆ ਤਾਂ ਲਾਈ ਹੋਈ, ਲਾਉਂਦੇ ਨਹੀਂ ਹੁੰਦੇ ਆਪਾਂ। ਕੱਪੜਾ ਸਿਉਣਾ ਇਹ ਤੇ ਯਾਰ, ਇਹ ਠਹਿਰ ਕੇ ਸਿਵਾਂਗੇ ਕੱਪੜਾ।
ਹਾਂਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ ਆ ਬਾਈ। ਤੇ ਆ ਕੇ ਯਾਰ ਪਹਿਲਾਂ ਤਾਂ ਜਾਨਵਰਾਂ ਨੂੰ ਦਾਣੇ ਦੂਣੇ ਪਾਈਏ, ਛੋਲੇ ਪਾਈਏ। ਪਹਿਲਾਂ ਤਾਂ ਛੋਟੇ ਬੱਚਿਆਂ ਨੂੰ ਸੋਇਆਬੀਨ ਤੇ ਛੋਲੇ ਪਾਈਏ। ਹੁਣ ਤੜਕੇ ਮੈਂ ਛੋਲੇ ਉਹਨਾਂ ਨੂੰ ਪਾ ਕੇ ਗਿਆ ਸੀ ਬਾਈ, ਖਾ ਗਏ ਸੀਗੇ ਉਹ। ਇੰਨੇ ਕੁ ਛੋਲੇ ਮੁੱਕਦੇ ਨਹੀਂ ਉਹਨਾਂ ਨੂੰ। ਤੇ ਚੱਲ ਹੌਲੀ ਹੌਲੀ ਫਿਰ ਗਿੱਝ ਜਾਣਗੇ ਨਾ ਖਾਣ ਭੁੱਖੇ, ਜਦੋਂ ਭੁੱਖ ਲੱਗੂਗੀ ਯਾਰ ਖਾਣ ਆਪੇ ਹੀ ਖਾਣਗੇ। ਹੁਣ ਜੇ ਖਾਣਗੇ ਨਹੀਂ ਤਾਂ ਫਿਰ ਭੁੱਖ ਕਿੱਥੋਂ ਮਿਟੂ? ਹਾਂ, ਛੋਲਿਆਂ ਨਾਲ ਹੀ ਭਰਨਗੇ ਇਹ ਬਈ, ਊਂ ਨਹੀਂ ਭਰਦੇ ਫਿਰ। ਤੇ ਹੁਣ ਆਪਾਂ ਇਹਨਾਂ ਨੂੰ ਵੱਡਿਆਂ ਨੂੰ ਵੀ ਪਾ ਦਈਏ ਛੋਲੇ। ਚੱਕ, ਵੱਡਿਆਂ ਨੂੰ ਵੀ ਇੰਨੇ ਕੁ ਪਾਉਣੇ ਨੇ, ਬਾਹਲੇ ਨਹੀਂ ਪਾਉਣੇ। ਚੱਕੋ ਭਾਈ। ਤੇ ਹੁਣ ਇਹਨਾਂ ਦੀ ਵਾਰੀ ਆ ਗਈ ਆਪਣੇ ਆਹ ਲਫੰਡਰਾਂ ਦੀ, Kabootar ਆਂ ਦੀ। ਇਹਨਾਂ ਨੂੰ ਵੀ ਆਪਾਂ ਮੂੰਗੀ ਪਾਵਾਂਗੇ, ਸੋਇਆਬੀਨ ਪਾਵਾਂਗੇ, ਬਾਜਰਾ ਪਾਵਾਂਗੇ ਤੇ ਕਣਕ ਪਾਵਾਂਗੇ। ਚਾਰ ਵੈਰਾਈਟੀਆਂ ਇਹਨਾਂ ਨੂੰ ਪਾਵਾਂਗੇ ਮਿਕਸ ਕਰਕੇ। ਲਓ ਭਾਈ ਛਕੋ। ਫਿਰ ਇਹਨਾਂ ਨੂੰ ਕਣਕ ਪਾਵਾਂਗੇ। ਇਸ ਤੋਂ ਬਾਅਦ ਅਸੀਂ ਕਣਕ ਪਾ ਦਾਂਗੇ ਬਈ ਇਹਨਾਂ ਨੂੰ। ਬੜਾ ਡਰਦੇ ਨੇ ਯਾਰ, ਇੰਨਾ ਵੀ ਡਰਨਾ ਕੀ ਕਹੇ ਯਾਰ। ਆਹ ਦਿਨ ਖੜੀ ਪਾਤਾ ਸਾਰਿਆਂ ਨੂੰ ਦਾਣਾ ਪਾਣੀ ਬਾਈ।
ਤੇ ਪਾਣੀ ਪਾ ਦਈਏ। ਪਾਣੀ ਗਣੀ ਆਉਂਦੇ ਨੇ ਭਾਈ ਭਾਈ। ਚੱਕੋ ਜੀ, ਸਾਰਿਆਂ ਨੂੰ ਪਾਣੀ ਦਾਣਾ ਦੂਣਾ ਪਾਤਾ ਬਈ। ਪਾਣੀ ਪਾ ਦਾਂਗੇ ਹੁਣ ਆਪਾਂ, ਪਾਣੀ ਪਾਤਾ, ਦਾਣੇ ਪਾ ਦਾਂਗੇ। ਸੋਇਆਬੀਨ ਤੇ ਛੋਲੇ ਪਾਤੇ ਜਾਨਵਰਾਂ ਨੂੰ ਤੇ ਉਹ ਖਾ ਰਹੇ ਨੇ, ਤੇ ਉਹਨਾਂ ਨੂੰ ਖਾ ਲੈਣ ਦੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਨਾਂ ਨੂੰ ਕਣਕ ਥੋੜ੍ਹੀ ਥੋੜ੍ਹੀ, ਜੇ ਇਹਨਾਂ ਨੇ ਇਹ ਖਾ ਲਿਆ ਰੱਜ ਕੇ ਤਾਂ। ਇਹਦਾ ਖੁੱਡਾ ਬੰਦ ਹੀ ਕਰਨ ਦੇ ਯਾਰ, ਆਹ ਖੁੱਡਾ ਬੰਦ ਕਰਕੇ ਤੇ ਖਾਣਗੇ ਬਾਈ। ਤੇ ਉਹ ਜੀ ਸੋਇਆਬੀਨ ਪਾਈ ਤੇ ਇਹਨਾਂ ਨੂੰ, ਸੋਇਆਬੀਨ ਵੀ ਖਾ ਰਹੇ ਨੇ ਤੇ ਕਣਕ ਤੇ ਛੋਲੇ ਪਾਈ ਤੀ, ਛੋਲੇ ਵੀ ਖਾ ਰਹੇ ਨੇ। ਤੇ ਬਸ ਐਂ ਖਾਣ ਲੱਗ ਜਾਣਗੇ ਯਾਰ, ਨਹੀਂ ਤਾਂ ਤੰਗ ਹੈ। ਨਹੀਂ ਜੇ ਹੁਣ ਨਹੀਂ ਪਾਵਾਂਗੇ ਬਾਈ ਫਿਰ ਖਾਣ ਨਹੀਂ ਲੱਗਣੇ, ਤਾਕਤ ਨਹੀਂ ਆਉਣੀ ਜਾਨਵਰਾਂ 'ਚ, ਆਪਾਂ ਨੂੰ ਵੀ ਪਤਾ ਬਾਈ। ਛੋਲਿਆਂ ਨਾਲ ਹੀ ਬਣਨਗੇ ਇਹ, ਛੋਲੇ ਨਾਲ, ਬਾਜਰੇ ਨਾਲ। Kabootar ਬੈਠੇ ਨੇ, ਚੀਨਾ ਬੈਠਾ ਹੈਗਾ ਅੰਡਿਆਂ ਤੇ, ਉਧਰ ਚਿੱਟੀਆਂ ਦਾ ਬਹਿ ਗਿਆ ਜਾ ਕੇ ਅੰਡਿਆਂ ਤੇ। ਚੱਕੋ ਜੀ, ਠੱਲਾਂ ਠੁੱਲਾਂ ਪਾਉਣੀਆਂ ਨੇ ਬਈ ਹਲੇ ਇਹਨਾਂ ਦੇ ਕਬੂਤਰਾਂ ਦੇ, ਆਪਣਿਆਂ ਦੇ ਬੱਚਿਆਂ ਦੇ ਵੀ। ਆਹ ਠੱਲ Kabootar ਇਹਦਾ ਬੱਚਾ, ਆਹ ਇਹਦਾ ਬੱਚਾ, ਫਿਰ ਉਸ ਹਿਸਾਬ ਨਾਲ ਨਾ ਅਰੇਂਜਮੈਂਟ ਕਰਿਆ ਜਾਂਦਾ ਜਾਨਵਰ ਦਾ। ਕਹਿਣ ਦਾ ਮਤਲਬ ਸਿਸਟਮ ਕਰਿਆ ਜਾਂਦਾ ਵੀ ਯਾਰ ਆਹ ਚੱਲ ਐਂ ਸੈੱਟ ਸੀਗਾ, ਇਹਨੂੰ ਐਂ ਜੇ ਲਾ ਲਈਏ, ਜਾਂ ਆਹ ਐਂ ਸੈੱਟ ਸੀ, ਇਹਨੂੰ ਐਂ ਜੇ ਲਾ ਲਈਏ, ਤਾਂ ਕਰਕੇ। ਤੇ ਹੁਣ ਬਸ ਦਾਣੇ ਦੂਣੇ ਇਹਨਾਂ ਨੂੰ ਖਾ ਲਏ ਇਹਨਾਂ ਨੇ, ਪਾਣੀ ਪੂਣੀ ਇਹਨਾਂ ਦਾ ਧਰਿਆ ਪਿਆ ਬਾਈ, ਪਾਣੀ ਪੂਣੀ ਵੀ ਰੱਜ ਕੇ ਪੀ ਲੈਣਗੇ ਜਾਨਵਰ। ਤੇ ਬਸ ਉਸ ਤੋਂ ਬਾਅਦ ਫਿਰ ਆਪਾਂ ਬੰਦ ਕਰ ਜਾਂਗੇ, ਖੁੱਡੇ ਖਾਡੇ ਭੀੜ ਜਾਂਗੇ। ਬਸ ਛਤਰੀਆਂ ਛੁਤਰੀਆਂ ਲੱਗ ਰਹੀਆਂ, ਉਹ ਤਾਂ ਤੇਰੀ ਪਰਮਾਨੈਂਟ ਹੀ ਲਾ ਰੱਖੀ ਹੁਣ ਆਪਾਂ। ਆ ਗਿਆ ਚੀਨਾ ਜਿਹਾ, ਉੱਠਿਆ ਆਂਡਿਆਂ ਤੋਂ। ਚੱਲ ਦਾਣੇ ਖਾ ਲੈਣ ਦੇ ਇਹਨੂੰ ਵੀ। ਤੇ ਖਾ ਲਈ ਸੋਇਆਬੀਨ ਜਿਹਨਾਂ ਨੇ ਖਾਧੀ ਨੀ, ਖਾ ਲੈ। ਆਹ ਵੀ ਨਹੀਂ ਖਾਧੀ ਇਹਨਾਂ ਨੇ ਵੀ ਨਹੀਂ ਖਾਧੀ ਸੋਇਆਬੀਨ। ਚੱਲ ਥੋੜ੍ਹੀ ਜਿਹੀ ਕਣਕ ਪਾ ਦਈਏ, ਥੋੜ੍ਹੀ ਥੋੜ੍ਹੀ ਕਣਕ ਤਾਂ ਜ਼ਰੂਰੀ ਹੈ, ਖੂਨ ਬਣਦਾ ਨਾ ਜਿਵੇਂ ਕਣਕ ਨਾਲ। ਬਾਕੀ ਰਾਤ ਬਹੁਤ ਵੱਡੀ ਹੈ ਯਾਰ। ਆਹ ਖਾ ਗਏ ਸੋਇਆਬੀਨ ਜੀ ਤਾਂ ਸਾਰੇ।
ਤੇ ਸੋਇਆਬੀਨ ਜੀ ਇਹਨਾਂ ਨੇ ਵੀ ਨਹੀਂ ਖਾਧੀ ਯਾਰ, ਇਹਨਾਂ ਨੂੰ ਵੀ ਮਾੜੀ ਜਿਹੀ ਕਣਕ ਪਾਈ ਦੇਈਏ ਦੂਜਿਆਂ ਨੂੰ। ਚੱਕੋ ਭਾਈ। ਬਸ ਇਹ ਤਾਂ ਤਾਹਾਂ ਚੜ੍ਹਨ ਲੱਗ ਗਏ ਹੁਣ, ਇਹ ਨਹੀਂ ਖਾਂਦੇ ਕੁਛ ਵੀ। ਬਸ ਖੁੱਡੇ ਖਾਡੇ ਵੀ ਸਾਫ਼ ਕਰਾਂਗੇ ਪਰਸੋਂ ਨੂੰ, ਐਤਵਾਰ ਆ ਬਾਈ, ਖੁੱਡੇ ਸਾਫ਼ ਕਰਾਂਗੇ ਪਰਸੋਂ ਨੂੰ। ਤੇ ਬਸ ਠੀਕ ਆ ਬਾਈ, ਓਕੇ ਆ। ਬਸ ਦਾਣੇ ਦੂਣੇ ਆਪਣੇ ਜਾਨਵਰ ਨਿੱਲ ਕਰ ਦਿਆਂਗੇ ਹੁਣ। ਜੇ ਵੀਡੀਓ ਵਧੀਆ ਲੱਗਦੀ ਹੈ ਯਾਰ, ਲਾਈਕ ਕਰੋ ਹਨਾ, ਤੇ ਸੋਹਣਾ ਜਿਹਾ ਕਮੈਂਟ ਕਰੋ ਬਾਈ, ਤੇ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ ਹਨਾ, ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਹਨਾ, ਵੀ ਰੋਜ਼ ਅਪਡੇਟ ਟਾਈਮ ਮਿਲੂਗੀ ਤੁਹਾਨੂੰ। ਜਦੋਂ ਆਪਾਂ ਵੀਡੀਓ ਪਾਵਾਂਗੇ, ਪਹਿਲਾਂ ਵੀਡੀਓ ਤੁਹਾਡੇ ਲਵੇ ਆਊਗੀ ਬਾਈ। ਤੇ ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਫਿਰ ਬਾਈ।